ਵੀ ਜੋ ਸਭ ਤੋਂ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਜਿਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਇੱਕ ਇਸ ਮਨਰੇਗਾ ਲੈ ਕੇ ਆਏ ਸੀ, ਕਾਨੂੰਨ ਲੈ ਕੇ ਆਂਦਾ ਸੀ। ਮਨਰੇਗਾ ਕੋਈ ਅਸੀਂ ਫ੍ਰੀ ਨਹੀਂ ਦੇ ਰਹੇ, ਉਹਨਾਂ ਦਾ ਹੱਕ ਦੇ ਰਹੇ ਸੀ। ਇਹ ਜਿਹੜੇ ਅਮੀਰਾਂ ਦੀ ਸਰਕਾਰ ਬਣ ਗਈ ਭਾਜਪਾ ਸਰਕਾਰ, ਜਿਨ੍ਹਾਂ ਨੇ ਹਮੇਸ਼ਾ ਅਮੀਰਾਂ ਨੂੰ ਧਨ ਲੁਟਾਇਆ ਤੇ ਧਨ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਜ ਉਹ ਕਾਨੂੰਨ ਨੂੰ ਬਦਲਿਆ ਗਿਆ, ਨਾਂ ਵੀ ਬਦਲਤਾ ਉਹਦਾ। ਸਟੇਟਾਂ ਕੋਲ ਤਾਂ ਤਨਖਾਹ ਦੇਣ ਜੋਗੇ ਪਏ ਨਹੀਂ। ਲੱਖਾਂ ਕਰੋੜ ਰੁਪਇਆ ਜਿਹੜਾ ਮਨਰੇਗਾ ਦਾ ਬਜਟ ਖਰਚ ਨਹੀਂ ਹੋਊਗਾ, ਇਹ ਅਮੀਰਾਂ ਲੋਕਾਂ ਨੂੰ ਵੰਡ ਦੇਣਗੇ। ਨਹਿਰੂ ਜੀ ਨੇ 75 ਸਾਲ ਬਾਅਦ ਪਹਿਲਾਂ ਕਿਹਾ ਸੀ, ਇੱਕ ਗਵਾਰ ਦੇ ਹੱਥ ਕੇ ਵਿੱਚ ਇਹ ਦੇਸ਼ ਆਊਗਾ 75 ਸਾਲ ਬਾਅਦ। 75 ਸਾਲ ਪਹਿਲਾਂ ਬਿਆਨ ਦਿੱਤਾ ਸੀ ਇਹ, ਜੋ ਅੱਜ ਸਾਬਤ ਹੋ ਰਿਹਾ। ਅੱਜ ਇਹ ਲੋਕਾਂ ਦੇ ਹੱਕ ਕਿਵੇਂ ਖੋਹਣੇ ਆ, ਇਹ ਇਹੀ ਸਕੀਮਾਂ ਤੇ ਰਹਿੰਦੇ ਆ ਵੀ ਗਰੀਬਾਂ ਦੀ ਰੋਟੀ ਖੋਹ ਕੇ ਇਹਨਾਂ ਨੂੰ ਬੇਵਸ ਕਰਕੇ ਵੋਟ ਵੇਚਣ ਨੂੰ ਮਜਬੂਰ ਹੋ ਜਾਣ। ਸਾਨੂੰ ਧੱਕੇ ਨਾਲ ਗਿਣਤੀ 'ਚ ਹਰਾਇਆ, ਵੋਟਾਂ ਨਾਲ ਨਹੀਂ ਹਰਾ ਸਕੇ। ਰਾਤ ਨੂੰ ਰਿਜ਼ਲਟ ਰੋਕ ਕੇ ਰਾਤ ਨੂੰ ਇਹਨਾਂ ਨੇ ਇਹ ਸਾਰਾ ਰਿਜ਼ਲਟ ਚੇਂਜ ਕਰੇ ਗਏ ਆ ਪਟਿਆਲੇ ਜਾ ਕੇ। ਲੋਕ ਤਾਂ ਮੌਕਾ ਤੱਕ ਰਹੇ ਨੇ, ਮੌਕਾ। ਜਿਸ ਦਿਨ ਮੌਕਾ ਆ ਗਿਆ, ਇੱਕ ਤਰਫਾ ਹੀ ਮੈਚ ਹੋਣਾ ਪੂਰੇ ਪੰਜਾਬ 'ਚ। ਕਾਂਗਰਸ, ਕੋਈ ਵੀ ਇਨਸਾਨ ਕਾਂਗਰਸ ਦਾ ਟਿਕਟ ਲੈ ਕੇ ਆਊਗਾ, ਉਹ ਇਸ ਵਾਰ ਜਿੱਤੂਗਾ।
ਹੁਣ ਜੇ ਇਹਨਾਂ ਨੇ 100 ਦਿਨ ਦੇ ਰੁਜ਼ਗਾਰ ਨੂੰ 125 ਦਿਨ ਦਾ ਰੁਜ਼ਗਾਰ ਕਰਨਾ ਸੀ, ਉਹ ਤੁਸੀਂ ਇਹਨਾਂ ਦੀ ਦਿਹਾੜੀ ਭੱਤਾ ਵਧਾ ਦਿਓ। ਤੁਸੀਂ ਉਹ ਤਾਂ ਦਿਹਾੜੀ ਭੱਤਾ ਵਧਾ ਦਿੰਦੇ, ਤੁਹਾਨੂੰ 125 ਦਿਨ ਦੀ ਕਰਨ ਦੀ ਲੋੜ ਹੀ ਨਹੀਂ। ਦਿਹਾੜੀ ਭੱਤਾ ਵਧਾ ਕੇ 450 ਕਰ ਦਿਓ, 45,000 ਫੇਰ ਹੋ ਗਿਆ ਉਹ। ਤੇ ਨਾਮ ਬਦਲ ਕੇ ਕੁਝ ਗੱਲਾਂ ਸਹੀ ਹੋ ਜਾਣਗੀਆਂ, ਤਾਂ ਆਪਣੀ ਇੱਕ ਸਿਆਸਤ ਚਮਕਾਉਣ ਵਾਲੀਆਂ ਗੱਲਾਂ।
Punjabi lok channel ਦੇਖ ਰਹੇ ਹੋ ਤੁਸੀਂ ਤੇ ਰਾਜਪੁਰਾ ਤੋਂ ਮੈਂ ਹਿਮਾਂਸ਼ੂ ਮੜਕਨ। ਸਾਡੇ ਨਾਲ ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ ਜੀ ਮੌਜੂਦ ਨੇ। ਮਦਨ ਲਾਲ ਜੀ, ਅੱਜ ਰਾਜਪੁਰਾ 'ਚ ਪਹੁੰਚੇ ਹੋ, ਕੀ ਕਾਰਨ ਕੀ ਨੇ ਇੱਥੇ ਆਉਣ ਦੇ?
ਅਸੀਂ ਜਿਹੜੇ ਮਨਰੇਗਾ ਬਚਾਓ ਇੱਕ ਪ੍ਰੋਗਰਾਮ ਉਲੀਕਿਆ ਸਾਡੀ ਕਾਂਗਰਸ ਪਾਰਟੀ ਨੇ, ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ ਨੇ, ਸੋਨੀਆ ਗਾਂਧੀ ਜੀ ਨੇ, ਉਹਦੇ ਤਹਿਤ ਪੂਰੇ ਦੇਸ਼ ਦੇ ਵਿੱਚ ਰੋਸ ਰੈਲੀਆਂ ਹੋ ਰਹੀਆਂ, ਰੋਸ ਧਰਨੇ ਦਿੱਤੇ ਜਾ ਰਹੇ ਨੇ। ਅੱਜ ਪੰਜਾਬ ਦੇ ਵਿੱਚ ਵੀ ਸਾਡੇ ਜੋ ਰਾਜਾ ਵੜਿੰਗ ਜੀ ਪ੍ਰਧਾਨ ਨੇ, ਭੂਪੇਸ਼ ਬਘੇਲ ਜੀ ਜਿਹੜੇ ਸਾਡੇ ਇੰਚਾਰਜ ਨੇ, ਉਹਨਾਂ ਨੇ ਵੀ ਪੰਜਾਬ 'ਚ ਉਪਰਾਲਾ ਕਰਿਆ ਵੀ ਮਨਰੇਗਾ ਦੇ ਹੱਕ ਦੇ ਵਿੱਚ ਮਨਰੇਗਾ ਨੂੰ ਕਿਵੇਂ ਬਚਾਉਣਾ, ਉਹਦੇ ਅਸੀਂ ਧਰਨੇ ਦੇਣ ਲੱਗੇ ਹਾਂ ਪੂਰੇ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ। ਅੱਜ ਜੋ ਇੱਕ ਕਾਂਗਰਸ ਪਾਰਟੀ ਸੋਚ ਸੀ ਵੀ ਜੋ ਸਭ ਤੋਂ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਜਿਹਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਇੱਕ ਇਸ ਮਨਰੇਗਾ ਲੈ ਕੇ ਆਏ ਸੀ, ਕਾਨੂੰਨ ਲੈ ਕੇ ਆਂਦਾ ਸੀ, ਉਹਨਾਂ ਦਾ ਹੱਕ ਸੀ। ਮਨਰੇਗਾ ਕੋਈ ਅਸੀਂ ਫ੍ਰੀ ਨਹੀਂ ਦੇ ਰਹੇ, ਉਹਨਾਂ ਦਾ ਹੱਕ ਦੇ ਰਹੇ ਸੀ ਵੀ ਇਹਨਾਂ ਨੂੰ ਰੁਜ਼ਗਾਰ ਦੇਣਾ, ਰੋਟੀ ਕਿਵੇਂ ਦੇਣੀ ਆ। ਸਰਕਾਰਾਂ ਦਾ ਫਰਜ਼ ਬਣਦਾ ਵੀ ਜਿਹੜਾ ਲੋੜਵੰਦ ਪਰਿਵਾਰ ਆ, ਜਿਹੜਾ ਸਭ ਤੋਂ ਲਾਸਟ ਪਰਿਵਾਰ ਆ, ਉਹਨੂੰ ਰੋਟੀ ਕਿਵੇਂ ਮਿਲ ਸਕਦੀ ਆ। ਕੋਈ ਕਾਨੂੰਨ ਲਿਆ ਸੀ ਮਨਰੇਗਾ ਦਾ ਵੀ 100 ਦਿਨ ਰੁਜ਼ਗਾਰ ਦੇਵਾਂਗੇ, 100 ਦਿਨ ਇੱਕ ਬੰਦਾ ਕੰਮ ਕਰੂਗਾ, ਦੂਜਾ 100 ਦਿਨ ਕਰੂਗਾ, 200 ਦਿਨ ਉਸ ਪਰਿਵਾਰ ਨੂੰ ਰੋਟੀ ਮਿਲੂਗੀ। ਪਰ ਇਹ ਜਿਹੜੇ ਅਮੀਰਾਂ ਦੀ ਸਰਕਾਰ ਬਣ ਗਈ ਭਾਜਪਾ ਸਰਕਾਰ, ਜਿਨ੍ਹਾਂ ਨੇ ਹਮੇਸ਼ਾ ਅਮੀਰਾਂ ਨੂੰ ਧਨ ਲੁਟਾਇਆ ਤੇ ਧਨ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਅੱਜ ਉਹ ਕਾਨੂੰਨ ਨੂੰ ਬਦਲਿਆ ਗਿਆ, ਨਾਂ ਵੀ ਬਦਲਤਾ ਉਹਦਾ ਬਦਲ ਕੇ 40% ਸ਼ੇਅਰ ਜਿਹੜੀਆਂ ਸਟੇਟਾਂ ਨੂੰ ਕਹਿੰਦੇ ਵੀ ਇਹ ਪਾਣਗੀਆਂ, ਸਟੇਟਾਂ ਕੋਲ ਤਾਂ ਤਨਖਾਹ ਦੇਣ ਜੋਗੇ ਪਏ ਨਹੀਂ, ਇਹ ਪੈਸਾ ਲੱਗਣਾ ਹੀ ਨਹੀਂ, ਸਾਰਾ ਬਚਤ ਹੋਣੀ ਆ। ਜਦੋਂ ਇਹ ਲੱਖਾਂ ਕਰੋੜ ਰੁਪਇਆ ਜਿਹੜਾ ਮਨਰੇਗਾ ਦਾ ਬਜਟ ਖਰਚ ਨਹੀਂ ਹੋਊਗਾ, ਇਹ ਅਮੀਰਾਂ ਲੋਕਾਂ ਨੂੰ ਵੰਡ ਦੇਣਗੇ।
ਸੀਐਮ ਸੈਣੀ ਸਾਹਿਬ ਆਏ ਸੀ ਪਟਿਆਲਾ ਦੇ ਵਿੱਚ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਤਾਂ ਮਨਰੇਗਾ ਦੇ ਵਿੱਚ 100 ਦਿਨਾਂ ਤੋਂ 124 ਦਿਨ ਕਰਤੇ ਤੇ ਪੰਜਾਬ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਆਊਗੀ। ਕਿਵੇਂ ਦੇਖਦੇ ਹੋ ਉਹਨਾਂ ਦੇ ਇਹ ਬਿਆਨ ਨੂੰ?
ਬੀਜੇਪੀ ਇਹ ਸਾਰਾ ਝੂਠ ਦਾ ਪੁਲੰਦਾ। ਨਹਿਰੂ ਜੀ ਨੇ 75 ਸਾਲ ਬਾਅਦ ਪਹਿਲਾਂ ਕਿਹਾ ਸੀ, ਇੱਕ ਗਵਾਰ ਦੇ ਹੱਥ ਕੇ ਵਿੱਚ ਇਹ ਦੇਸ਼ ਆਊਗਾ 75 ਸਾਲ ਬਾਅਦ, ਉਹ ਧਰਮ ਦੀ ਰਾਜਨੀਤੀ ਕਰਕੇ ਦੇਸ਼ ਨੂੰ ਵੰਡੂਗਾ, ਤੋੜੂਗਾ। ਨਹਿਰੂ ਜੀ ਨੇ ਅੱਜ ਤੋਂ 70 ਸਾਲ 75 ਸਾਲ ਪਹਿਲਾਂ ਬਿਆਨ ਦਿੱਤਾ ਸੀ ਇਹ, ਜੋ ਅੱਜ ਸਾਬਤ ਹੋ ਰਿਹਾ। ਅੱਜ ਇਹ ਲੋਕਾਂ ਦੇ ਹੱਕ ਕਿਵੇਂ ਖੋਹਣੇ ਆ, ਇਹ ਇਹੀ ਸਕੀਮਾਂ ਤੇ ਰਹਿੰਦੇ ਆ ਵੀ ਗਰੀਬਾਂ ਦੀ ਰੋਟੀ ਖੋਹ ਕੇ ਇਹਨਾਂ ਨੂੰ ਬੇਵਸ ਕਰਕੇ ਵੋਟ ਵੇਚਣ ਨੂੰ ਮਜਬੂਰ ਹੋ ਜਾਣ। ਜਦੋਂ ਇਲੈਕਸ਼ਨ ਆਵੇ, ਅਸੀਂ ਇਹਨਾਂ ਨੂੰ ਧਨ ਦੇ ਕੇ ਵੋਟਾਂ ਖਰੀਦ ਕੇ ਆਪਣੀਆਂ ਸਰਕਾਰਾਂ ਬਣਾਈਏ। ਇਹ ਸੋਚ ਤੇ ਭਾਜਪਾ ਸਰਕਾਰ ਆਈ ਹੋਈ ਆ। ਇਹ ਜ਼ਿਆਦਾ ਟਾਈਮ ਨਹੀਂ ਚੱਲਦੇ, ਇਹ ਇਹਨਾਂ ਦੀ ਸੋਚ ਬਾਹਲਾ ਦੇਰ ਨਹੀਂ ਚੱਲੂਗੀ। ਲੋਕ ਸਮਝ ਚੁੱਕੇ ਆ, ਖਾਸ ਕਰਕੇ ਪੰਜਾਬ ਹਰ ਗੱਲ ਦਾ ਜਵਾਬ ਦੇਣ ਨੂੰ ਤਿਆਰ ਬੈਠਿਆ ਅੱਜ।
ਤੁਸੀਂ ਗੱਲ ਕਰੀਏ ਵੋਟ ਤੇ ਇਲੈਕਸ਼ਨ ਦੀ, ਸਨੌਰ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਧੱਕੇਸ਼ਾਹੀ ਹੈ ਤੁਸੀਂ ਤੁਹਾਡੇ ਨਾਲ ਹੋਈ ਸੀ, ਤੁਸੀਂ ਬਹੁਤ ਇਹਦੇ ਖਿਲਾਫ ਆਵਾਜ਼ ਵੀ ਚੱਕੀ, ਫਿਰ ਕੋਈ ਨਤੀਜਾ ਨਿਕਲਿਆ, ਕੋਈ ਸਿੱਟਾ ਨਿਕਲਿਆ?
ਤੁਸੀਂ ਮੇਰੀ ਗੱਲ ਸੁਣੋ, ਸਾਡਾ ਕੰਮ ਆਪਣੇ ਬੰਦਿਆਂ ਲਈ ਲੜਨਾ, ਅਸੀਂ ਵਰਕਰਾਂ ਲਈ ਆਪਣੀ ਜਾਨ ਦੇਣ ਨੂੰ ਵੀ ਤਿਆਰ ਹਾਂ। ਅਸੀਂ ਲੜਾਈ ਲੜੀ ਆ, ਉਹਦੇ ਰਿਜ਼ਲਟ ਵੀ ਚੰਗੇ ਨਿਕਲੇ ਆ। ਸਾਨੂੰ ਧੱਕੇ ਨਾਲ ਗਿਣਤੀ 'ਚ ਹਰਾਇਆ, ਵੋਟਾਂ ਨਾਲ ਨਹੀਂ ਹਰਾ ਸਕੇ। ਰਾਤ ਨੂੰ ਰਿਜ਼ਲਟ ਰੋਕ ਕੇ ਰਾਤ ਨੂੰ ਇਹਨਾਂ ਨੇ ਇਹ ਸਾਰਾ ਰਿਜ਼ਲਟ ਚੇਂਜ ਕਰੇ ਗਏ ਆ। ਪਟਿਆਲੇ ਜਾ ਕੇ ਮੌਕੇ ਤੇ 11 ਵਜੇ ਤੱਕ ਰਿਜ਼ਲਟ ਨਹੀਂ ਚੇਂਜ ਕਰੇ। ਸਾਡੇ ਸਾਹਮਣੇ ਕਹਿ ਰਹੇ ਆ ਤੁਹਾਡੀ ਸੀਟ ਜਿੱਤੀ ਵੀ ਹੈ, ਤਿੰਨ ਵਾਰੀ ਗਿਣਤੀ ਹੋ ਗਈ ਗੁਰਨਾ ਖੇੜੀ ਵਾਲੀ ਸੀਟ ਦੀ। ਡੀਐਸਪੀ ਬੋਲ ਰਹੇ ਆ, ਸਾਡੇ ਕੋਲ ਉਹਨਾਂ ਦੀ ਰਿਕਾਰਡਿੰਗ ਆ, ਪਰ ਰਾਤ ਨੂੰ ਰਿਜ਼ਲਟ ਚੇਂਜ ਕਰਕੇ ਦੂਜੀ ਪਾਰਟੀ ਜਿਤਾਈ ਜਾ ਰਹੀ ਹੈ। ਤਿੰਨ ਤਿੰਨ ਵਾਰੀ ਗਿਣਤੀ ਹੋਣ ਤੋਂ ਬਾਅਦ ਵੀ ਸਾਡੇ ਵਰਕਰ ਜਿੱਤ ਰਹੇ ਸੀ।
ਹੁਣ ਪੰਜਾਬ ਦਾ 2027 ਨੇੜੇ ਆ ਰਿਹਾ, ਚੋਣਾਂ ਦਾ ਟਾਈਮ ਆ ਰਿਹਾ, ਕੀ ਲੱਗਦਾ ਕਿਹੜੀ ਪਾਰਟੀ ਮੋਰਚਾ ਮਾਰੂਗੀ?
ਤੁਸੀਂ ਗੱਲ ਸੁਣੋ, ਅੱਜ ਲੋਕਾਂ ਨੇ ਮਨ ਬਣਾ ਲਿਆ। ਜਿਹੜੀ 5 ਸਾਲ ਕਾਂਗਰਸ ਪਾਰਟੀ ਨੇ ਸਰਕਾਰ ਚਲਾਈ ਆ, ਜਿਹੜੀ 111 ਦਿਨ ਚੰਨੀ ਨੇ ਲੋਕਾਂ ਦਾ ਭਲਾ ਕੀਤਾ, ਗਰੀਬਾਂ ਦਾ, ਹਰ ਵਰਗ ਦਾ ਭਲਾ ਕੀਤਾ, ਉਹਨੂੰ ਦੇਖਦੇ ਹੋਏ ਅੱਜ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਨੂੰ ਤਿਆਰ ਬੈਠੇ ਨੇ। ਲੋਕ ਤਾਂ ਮੌਕਾ ਤੱਕ ਰਹੇ ਨੇ, ਮੌਕਾ। ਜਿਸ ਦਿਨ ਮੌਕਾ ਆ ਗਿਆ, ਇੱਕ ਤਰਫਾ ਹੀ ਮੈਚ ਹੋਣਾ ਪੂਰੇ ਪੰਜਾਬ 'ਚ। ਕਾਂਗਰਸ, ਕੋਈ ਵੀ ਇਨਸਾਨ ਕਾਂਗਰਸ ਦਾ ਟਿਕਟ ਲੈ ਕੇ ਆਊਗਾ, ਉਹ ਇਸ ਵਾਰ ਜਿੱਤੂਗਾ।
ਇਸ ਕਰਕੇ ਮੈਂ ਕਹਿੰਦਾ ਵੀ ਐਤਕੀ ਇੱਕ ਪਾਸਾ ਹੀ ਮੈਚ ਹੋਣਾ, ਦੋ ਪਾਸੇ ਮੈਚ ਨਹੀਂ ਹੋਣਾ।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਸੀ ਐਮਐਲਏ, ਸਾਬਕਾ ਐਮਐਲਏ ਮਦਨ ਲਾਲ ਜਲਾਲਪੁਰ। ਸੋ ਇਹ ਤਸਵੀਰਾਂ ਪਟਿਆਲਾ ਦੀਆਂ ਨੇ। ਸੋ ਨੌਜਵਾਨ ਪੀੜ੍ਹੀ ਵੀ ਇੱਥੇ ਪਹੁੰਚੀ ਪਈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਬਾਈ ਜੀ, ਅੱਜ ਰਾਜਪੁਰਾ ਆਏ ਹੋ, ਕਾਰਨ ਕੀ ਹੈ ਤੁਹਾਡੇ ਆਉਣ ਦੇ?
ਬਾਈ ਜੀ, ਰਾਜਪੁਰਾ ਆਉਣ ਦਾ ਅੱਜ ਕਾਰਨ ਹੈ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਇਹਨਾਂ ਨੇ ਮਨਰੇਗਾ ਦਾ ਨਾਮ ਸੈਂਟਰ ਗਵਰਨਮੈਂਟ ਨੇ ਬਦਲ ਕੇ ਬੀਜੀ ਰਾਮ ਜੀ ਰੱਖਿਆ, ਸੋ ਉਸ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਹਾਂ ਅਸੀਂ। ਤੇ ਗੱਲ ਇਹ ਹੈ ਕਿ ਜਿਹੜਾ ਇਹਨਾਂ ਨੇ, ਆਪਾਂ ਮੰਨਦੇ ਹਾਂ ਕਿ ਇਹਨਾਂ ਨੇ ਜਿਹੜੀਆਂ ਐਡੀਸ਼ਨਸ ਕੀਤੀਆਂ ਨੇ ਕਿ 100 ਦਿਨ ਦੇ ਰੁਜ਼ਗਾਰ ਨੂੰ 125 ਦਿਨ ਦਾ ਰੁਜ਼ਗਾਰ ਕਰਿਆ, ਸੋ ਇਹ ਕੋਈ ਇਹ ਨਹੀਂ ਹੈ ਕਿ 100 ਦਿਨ ਦੇ ਰੁਜ਼ਗਾਰ ਨੂੰ 125 ਦਿਨ ਦਾ ਕਰਤਾ, ਉਹਦੇ ਵਿੱਚ ਅਮੈਂਡਮੈਂਟ ਹੋ ਸਕਦੀ ਸੀ। ਇਹਨਾਂ ਨੇ ਕੀ ਕਰਿਆ, ਟੋਟਲੀ ਨਾਮ ਚੇਂਜ। ਇਹਨਾਂ ਦੀ ਸਰਕਾਰ ਦਾ ਕੰਮ ਕੀ ਹੈ? ਟੋਟਲੀ ਇਹਨਾਂ ਦਾ ਸਿਰਫ ਜਿਹੜਾ ਇਹਨਾਂ ਨੇ ਆਪਣਾ ਉਹ ਚਲਾਇਆ ਹੋਇਆ ਕਿ ਨਾਮ ਚੇਂਜ ਕਰ ਦਿਓ। ਉਹਦਾ ਕਾਰਨ ਕੀ ਹੈ ਕਿ ਇਨ ਫਿਊਚਰ ਉਹ ਪਤਾ ਲੱਗੇ ਕਿ ਸਾਡਾ ਜਿਹੜਾ ਇਹ ਸਕੀਮ ਸੀ, ਜੀ ਰਾਮ ਜੀ ਵਾਲੀ ਸਕੀਮ ਸੀ, ਇਹ ਅਸੀਂ ਚਲਾਈ ਹੋਈ ਹੈ। ਜਦ ਕਿ ਇਹ ਜਿਹੜੀ ਸਕੀਮ ਹੈ 2006 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਲੈ ਕੇ ਆਏ ਸੀ ਸਕੀਮ ਨੂੰ। ਹੁਣ ਇਹ ਉਸ ਟਾਈਮ ਇਹਦੇ ਜਿਹੜਾ ਵਿਰੋਧ ਕਰਨ ਦਾ ਜਿਹੜਾ ਮੈਂ ਅਸਲ ਕਾਰਨ ਕੀ ਹੋਊਗਾ, ਜਿਹੜਾ ਵਿਰੋਧ ਕਰਨ ਦਾ ਕਾਰਨ ਕੀ ਹੈ, ਇਹਦੇ ਵਿੱਚ ਸਟੇਟਸ ਦੇ ਉੱਤੇ ਜ਼ਿਆਦਾ ਵਜ਼ਨ ਪਾ ਦਿੱਤਾ ਗਿਆ। ਹੁਣ ਦੇਖੋ, ਜਿਹੜਾ ਪਹਿਲਾ ਸ਼ੇਅਰ ਸੀ ਸਟੇਟ ਦਾ 10% ਸ਼ੇਅਰ ਸੀਗਾ, 90% ਉਹਨਾਂ ਦਾ ਸ਼ੇਅਰ ਸੀ, 10% ਸਟੇਟ ਗਵਰਨਮੈਂਟ ਦਾ ਸ਼ੇਅਰ ਸੀ। ਹੁਣ ਇਹਨਾਂ ਨੇ ਕੀ ਕੀਤਾ, 60% ਤਾਂ ਇਹ ਸ਼ੇਅਰ ਲੈ ਗਏ ਜਿਹੜਾ ਉਹ ਤਾਂ ਲੈ ਗਏ ਜੀ ਸੈਂਟਰ ਗਵਰਨਮੈਂਟ ਦਾ, ਇਹਨਾਂ ਨੂੰ 40% ਸ਼ੇਅਰ ਦਿੱਤਾ ਵੀ ਤੁਸੀਂ ਖਰਚਾ ਤੁਸੀਂ ਕਰਨਾ। ਸੋ ਇਹ ਤਾਂ ਬਹੁਤ ਮੈਂ ਕਹਿੰਦਾ ਵੀ ਮੰਦਭਾਗੀ ਗੱਲ ਹੈ ਬਹੁਤ। ਮੈਂ ਹੁਣ ਦੇਖੋ, ਸਰਕਾਰਾਂ ਜਿਹੜੀਆਂ ਸਟੇਟ ਗਵਰਨਮੈਂਟਸ ਨੇ, ਉਹਨਾਂ ਦੇ ਤਾਂ ਪਹਿਲਾਂ ਹੀ ਇੱਕ ਵਿੱਤੀ ਬੋਝ ਪਏ ਹੋਏ ਨੇ, ਉਹ ਕਿੱਥੋਂ ਉਹਨਾਂ ਨੂੰ ਤਾਂ ਫੇਰ ਇਹਨਾਂ ਅੱਗੇ ਹੱਥ ਅੱਡਣ ਦੀ ਉਹ ਪੈ ਗਈ ਹਨਾ। ਸੋ ਇਹ ਗੱਲ ਚੰਗੀ ਨਹੀਂ ਹੁੰਦੀ। ਹੁਣ ਜੇ ਇਹਨਾਂ ਨੇ 100 ਦਿਨ ਦੇ ਰੁਜ਼ਗਾਰ ਨੂੰ 125 ਦਿਨ ਦਾ ਰੁਜ਼ਗਾਰ ਕਰਨਾ ਸੀ, ਉਹ ਤੁਸੀਂ ਇਹਨਾਂ ਦੀ ਦਿਹਾੜੀ ਭੱਤਾ ਵਧਾ ਦਿਓ। ਨਾਲੇ ਤਾਂ ਜਿਹੜਾ ਇੱਕ ਕੰਮ ਹੈ ਕੰਮ ਕਰਨ ਵਾਲਾ, ਉਹਦੇ ਵਾਸਤੇ ਰਿਲੈਕਸੇਸ਼ਨ ਰਹਿ ਗਈ, ਉਹ 100 ਦਿਨ ਹੀ ਕੰਮ ਕਰਦਾ। ਫਰਜ਼ ਕਰੋ, ਤੁਹਾਨੂੰ ਮੈਂ ਦੱਸਦਾ, ਇੱਕ 346 ਦਿਨ ਦੀ ਲੈ ਲਓ ਤੁਸੀਂ, 346 ਰੁਪਈਏ ਦੀ, ਸੌਰੀ, 346 ਰੁਪਈਏ ਦਿਹਾੜੀ ਲਾ ਲਓ, 100 ਦਿਨ ਦਾ ਰੁਜ਼ਗਾਰ ਹੀ ਮੰਨ ਕੇ ਚੱਲਦਾ ਮੈਂ, 34,600 ਰੁਪਈਆ ਹੋ ਗਿਆ। 125 ਦਿਨ ਦੀ ਦਿਹਾੜੀ ਲਾ ਲਓ 346 ਨੂੰ, 43,000 ਜੇ ਆਪਾਂ ਗੱਲ ਕਰੀਏ 250 ਰੁਪਈਏ ਮੇਰੇ ਹਿਸਾਬ ਨਾਲ ਬਣਨਗੇ, ਜੇ ਮੈਂ ਗਲਤ ਨਾ ਹੋਵਾਂ। ਹੁਣ ਤੁਸੀਂ ਲੈ ਲਓ, ਜੇ ਤੁਸੀਂ ਉਹ ਤਾਂ ਦਿਹਾੜੀ ਭੱਤਾ ਵਧਾ ਦਿੰਦੇ, ਤੁਹਾਨੂੰ 125 ਦਿਨ ਦੀ ਕਰਨ ਦੀ ਲੋੜ ਹੀ ਨਹੀਂ, ਦਿਹਾੜੀ ਭੱਤਾ ਵਧਾ ਕੇ 450 ਕਰ ਦੋ, 45,000 ਫੇਰ ਹੋ ਗਿਆ। ਉਹ ਜਿੰਨੀ ਅਮਾਉਂਟ ਪਹਿਲਾਂ ਜਾ ਰਹੀ ਹੈ ਸਾਲ ਦੀ, ਉਹ ਤੋਂ ਫੇਰ 8-9 ਹਜ਼ਾਰ ਰੁਪਏ ਪਲੱਸ ਹੋ ਜਾਂਦਾ। ਸੋ ਇਹ ਨਾਮ ਬਦਲ ਬਦਲ ਕੇ ਆਪਾਂ ਨਹੀਂ ਮੰਨਦੇ ਕਿ ਨਾਮ ਬਦਲ ਕੇ ਕੁਝ ਗੱਲਾਂ ਸਹੀ ਹੋ ਜਾਣਗੀਆਂ, ਤਾਂ ਆਪਣੀ ਇੱਕ ਸਿਆਸਤ ਚਮਕਾਉਣ ਵਾਲੀਆਂ ਗੱਲਾਂ। ਸੋ ਇਹਨਾਂ ਵਿੱਚ ਰੱਖਿਆ ਕੀ ਹੈ ਮੇਰੇ ਹਿਸਾਬ ਨਾਲ? ਤਾਂ ਹੀ ਤਾਂ ਇਹ ਦੇਖੋ ਤੁਸੀਂ, ਠਾਠਾ ਮਾਰਦਾ ਇਕੱਠ ਤੁਹਾਡੇ ਸਾਹਮਣੇ, ਕਾਹਦੇ ਵਾਸਤੇ ਇਹ ਵਿਰੋਧ ਹੀ ਹੋ ਰਿਹਾ? ਕਿਉਂ ਹੋ ਰਿਹਾ ਵਿਰੋਧ? ਜਿਹੜੇ ਬੰਦੇ ਕੰਮ ਕਰਦੇ ਆ, ਦੇਖ ਲਓ ਸਾਰੇ ਮਨਰੇਗਾ ਕੰਮ ਹੀ ਹੈ, ਕੋਈ ਐਵੇਂ ਥੋੜੀ ਉੱਠ ਕੇ ਆ ਗਏ। ਜਿਨ੍ਹਾਂ ਨੂੰ ਦੁੱਖ ਮਹਿਸੂਸ ਹੁੰਦਾ ਉਹ ਆਉਂਦੇ ਹੁੰਦੇ ਆ। ਸੋ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜੀ।
ਧੰਨਵਾਦ। ਸੋ ਬਿਲਕੁਲ ਇਹ ਤਸਵੀਰਾਂ ਰਾਜਪੁਰੇ ਦੀਆਂ ਨੇ। ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਜਿਹੜੇ ਲੋਕ ਆਏ ਪਏ ਨੇ ਵਿਰੋਧ ਦੇ ਵਿੱਚ। ਲੋਕਾਂ ਦਾ ਕਹਿਣਾ ਹੈ ਕਿ ਨਾਮ ਬਦਲਤਾ ਤੇ ਜਿਹੜੀਆਂ ਕੁਝ ਸ਼ਰਤਾਂ ਨੇ ਉਹ ਪੰਜਾਬ ਦੇ ਉੱਤੇ ਬੋਝ ਬਣ ਰਹੀਆਂ ਨੇ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।